ਇਹ ਨੇ ਪੰਜਾਬ ਦੇ ਤਾਰਾ ਤੇ ਸਿਤਾਰਾ।
ਕੰਗਣਾ ਪੁੱਤ, ਆਹ ਕੀ ਕਰਾ ਲਿਆ ਤੂੰ? ਤਾਂ ਮੇਰਾ ਵੀ ਰਿਕਾਰਡ ਤੋੜਤਾ ਬੇਇੱਜ਼ਤੀ ਕਰਾਉਣ 'ਚ। ਕਹਿੰਦੇ ਅੱਜ ਕੱਲ੍ਹ ਗਾਣਿਆਂ ਨਾਲੋਂ ਤੇਰੇ ਵੱਜਿਆ ਲਫੇੜਾ ਟ੍ਰੈਂਡਿੰਗ 'ਚ ਚੱਲ ਰਿਹਾ। ਵੈਸੇ ਇਹ ਸਭ ਹੋਇਆ ਕਿਵੇਂ ਸੀ?
ਹਾਂਜੀ ਪਾਪਾ ਜੀ, ਮੇਰਾ ਤਾਂ ਖੋਲ੍ਹਤਾ ਪੰਜਾਬੀਆਂ ਨੇ ਖਾਤਾ ਜੀ। ਟਾਈਮ ਕੱਢ ਕੇ ਤੁਸੀਂ ਵੀ ਕਦੇ ਕੱਲੇ ਚੰਡੀਗੜ੍ਹ Airport ਗੇੜਾ ਮਾਰ ਆਇਓ, ਆਪੇ ਪਤਾ ਲੱਗ ਜੂ ਜਦੋਂ ਕੰਨ ਟੀ ਟੀ ਕਰਨ ਲਾਤਾ ਜੀ।
ਨਾ ਨਾ ਬੇਟੀ ਕੰਗਣਾ, ਮੈਂ ਨਹੀਂ ਪੰਗੇ ਲੈਂਦਾ ਇਹਨਾਂ ਪੰਜਾਬੀਆਂ ਨਾਲ। ਇਹਨਾਂ ਨੇ ਤਾਂ 13-0 13-0 ਕਰਨ ਵਾਲਿਆਂ ਮੂਹਰਲਾ ਡੰਡਾ ਡਾਹ ਤਾ। ਮੇਰੇ ਤੋਂ ਤਾਂ ਇਹ ਪਹਿਲਾਂ ਹੀ ਬਹੁਤ ਦੁਖੀ ਨੇ, ਮੇਰੇ ਤੋਂ ਤਾਂ ਇਹ ਪਹਿਲਾਂ ਹੀ ਅੱਕੇ ਪਏ ਨੇ, ਹੋਰ ਨਾ ਕਿਤੇ ਮੇਰਾ ਘੋਗਾ ਚਿੱਤ ਕਰ ਦੇਣ।